ਆ Punjab police ਸਾਨੂੰ ਛਿੱਤਰ ਮਾਰਨ ਵਾਸਤੇ ਭੇਜੀ ਹੈ ਬਾਈ। ਇਹ ਡਾਂਗ ਕਾਹਦੀ ਫੜੀ ਹੈ Punjab police ਦੇ ਵੱਲੋਂ?
ਇਹ Punjab police ਦੀ ਆ।
ਆ ਜਿਹੜੇ ਡੰਡੇ ਨੇ, ਇਹਨਾਂ ਨੇ ਮਾਰ ਮਾਰ ਕੇ ਸਾਡੀਆਂ ਲਾਸ਼ਾਂ ਪਾਣੀਆਂ ਨੇ।
ਮਾਰੇ ਬਾਈ ਜੀ, ਆ ਦੇਖੋ, ਇਹ ਆ ਦੇਖੋ, ਆ ਦੇਖੋ ਮਾਰਿਆ ਵਾ, ਆ ਦੇਖੋ, ਆ
ਆ ਦੇਖੋ, ਆ ਪੰਜਾਬ ਬਾਈ ਦੱਸੋ, ਤੁਸੀਂ ਬੈਠੇ ਰਹੋ ਸਰ। हम पंजाब की बात कर रहे हैं और Punjab police हमारे सिर फाड़ रही है। यहाँ पर मेंबर पार्लियामेंट आके मगरमच्छ के आंसू रो रहे हैं और यहाँ Punjab police के हाथों में डंडे पकड़ाए जा रहे हैं कि पंजाब के बच्चों को मारो। ਇੱਕ ਰਹੋ, ਸਾਨੂੰ ਸਾਡੀ ਸਟੇਟ ਮਾਰਨ ਤੇ ਲੱਗੀ ਹੋਈ ਹੈ, ਸਾਨੂੰ ਸੈਂਟਰ ਮਾਰਨ ਤੇ ਲੱਗਿਆ ਹੋਇਆ। ਸਾਰੇ ਰਾਸਤੇ ਖੋਲ੍ਹ ਤੇ ਤੁਸੀਂ ਕਿਉਂ ਆਏ ਹੋ? भगवंत मान जी बोल रहे हैं कि हम बच्चों के साथ हैं, दूसरी तरफ स्टेट ने हमें मारने के लिए Punjab police भेजी है। ਕਿਉਂ Punjab police ਅੱਜ ਲਾਈ ਹੈ ਯੂਨੀਵਰਸਿਟੀ 'ਚ? ਚੱਕਰ
ਆ ਦੇਖੋ ਡੰਡੇ ਇਹਨਾਂ ਦੇ ਕੋਲ, Punjab police ਵਾਲੇ ਕੋਲ। ਆ ਬੱਸ 'ਚ ਵੀ Punjab police ਬੈਠੀ ਹੈ।
ਭਾਈ, ਦੋਗਲੇ ਚਿਹਰੇ ਨਾ ਦਿਖਾਓ। ਆਹ ਦੇਖੋ ਜੀ, anti riot Punjab police, Chandigarh police ਦਾ ਅਸੀਂ ਧੰਨਵਾਦੀ ਹਾਂ। ਠੀਕ ਆ, ਤੁਸੀਂ ਬਾਈ ਜੀ Punjab police ਦੇ ਹੋ, ਕਿਉਂ ਆਏ ਹੋ ਇੱਥੇ? ਆਹ ਡੰਡਾ ਤੁਹਾਡੇ ਕੋਲ ਪਲਾਸਟਿਕ ਦਾ ਫੜਿਆ ਹੋਇਆ, ਇਹ ਕਿਉਂ ਆਏ ਹੋ?
ਸਰ ਜਦ ਬਲੈਕ ਤਾਂ ਹੀ ਆਏ ਆ।
ਆਹ ਐਂਟੀ ਰਾਈਟ Punjab police ਆ, ਇਹ ਝੂਠੇ ਦਾਅਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ। ਆਹ ਜਿਹੜੇ ਡੰਡੇ ਨੇ, ਇਹਨਾਂ ਨੇ ਮਾਰ-ਮਾਰ ਕੇ ਸਾਡੀਆਂ ਲਾਸ਼ਾਂ ਪਾਣੀਆਂ ਨੇ।
ਮਾਰੇ ਬਾਈ ਜੀ, ਆ ਦੇਖੋ, ਇਹ ਆ ਦੇਖੋ, ਆ ਦੇਖੋ ਮਾਰਿਆ ਵਾ, ਆ ਦੇਖੋ, ਆ ਦੇਖੋ ਡੰਡਾ ਮਾਰਿਆ ਵਾ, ਆ ਦੇਖੋ,
ਆਹ ਦੇਖੋ, ਆਹ ਪੰਜਾਬ ਬਾਈ ਦੱਸੋ, ਤੁਸੀਂ ਬੈਠੇ ਰਹੋ ਸਰ, ਸਰ ਆ ਬੈਠੋ, ਆ ਬੈਠੋ। ਇਹ Punjab police, ਫੇਰ ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਨੂੰ, ਇਹ ਜਿਹੜੀਆਂ ਦੋਗਲੀਆਂ ਗੱਲਾਂ ਨੇ ਨਾ, ਇਹ ਐਂਟੀ ਰਾਈਟ ਪੁਲਿਸ ਖੜੀ ਆ ਉੱਥੇ, ਕਿਉਂ ਖੜੀ ਹੈ ਬਈ? Chandigarh police ਲੱਗੇ, ਅਸੀਂ ਧੰਨਵਾਦੀ ਇਹਨਾਂ ਦੇ। Punjab police ਕਿਉਂ ਆਈ ਇੱਥੇ? ਉਹ ਮੈਡਮਾਂ ਬੈਠੀਆਂ ਬਾਈ, ਦੱਸੋ। ਹੈਲੋ, ਉਹ Punjab police ਦਾ ਉਰੇ ਕੀ ਕੰਮ ਹੈ? ਆਹ ਮੈਡਮ ਆ ਖੜੇ ਨੇ, ਆ ਜਾਓ।
ਆ ਸਾਰੀ Punjab police ਹੈ।
chandigarh police ਨੇ ਤੁਹਾਡਾ ਧੰਨਵਾਦ। ਆਹ Punjab police ਦੇ ਮੁਲਾਜ਼ਮ ਨੇ, ਇਹਨਾਂ ਦੀ ਗਲਤੀ ਕੋਈ ਨਹੀਂ ਹੈ, ਗਲਤੀ ਭਗਵੰਤ ਮਾਨ ਦੀ ਆ। ਆ ਭਗਵੰਤ ਮਾਨ ਨੇ ਇਹਨਾਂ ਨੂੰ ਉਰੇ ਲਾਇਆ ਵਿਚਾਰਿਆਂ ਨੂੰ। ਇਹ ਸਾਡੇ ਵਰਗੇ ਹੀ ਨੇ ਉਹ ਅੰਦਰ ਬੈਠੇ, ਇਹ ਸਾਨੂੰ ਫੜਨ ਵਾਸਤੇ ਲਾਇਆ। ਕਿਉਂ Punjab police ਅੱਜ ਲਾਈ ਹੈ ਯੂਨੀਵਰਸਿਟੀ 'ਚ? ਆ ਬਾਈ ਦੇ ਡਾਂਗਾਂ ਮਾਰੀਆਂ ਨੇ।
ਆ ਦੇਖੋ।
ਇਹ ਮੈਂ ਬੇਨਤੀ ਕਰਨਾ ਚਾਹੁੰਦਾ, ਦੋਗਲੇ ਚਿਹਰੇ ਨਾ ਦਿਖਾਓ, ਇੱਕ ਰਹੋ। ਸਾਨੂੰ ਸਾਡੀ ਸਟੇਟ ਮਾਰਨ ਤੇ ਲੱਗੀ ਹੋਈ ਹੈ, ਸਾਨੂੰ ਸੈਂਟਰ ਮਾਰਨ ਤੇ ਲੱਗਿਆ ਹੋਇਆ। ਅਸੀਂ ਜਾਈਏ ਕਿੱਥੇ ਯਾਰ? ਸ਼ਰਮ ਆਉਣੀ ਚਾਹੀਦੀ ਆ।
ਇਹ ਭਾਜੀ Punjab police ਨੇ ਮਾਰੇ ਤੁਹਾਡੇ?
Punjab police ਨੇ ਮਾਰੇ ਆ ਪੰਜਾਬ। ਬਾਈ ਤੁਹਾਨੂੰ ਕਿਹਨੇ ਭੇਜਿਆ ਜੀ ਉਰੇ? ਨਹੀਂ ਭੇਜਿਆ ਕਿਹਨੇ ਬਾਈ ਜੀ?
ਕਿਹਨੇ ਭੇਜਿਆ ਤੁਹਾਨੂੰ? ਦੱਸੋ ਜੀ, ਦੱਸੋ ਬਾਈ, ਦੱਸੋ, ਦੱਸੋ ਕਿਹਨੇ ਭੇਜਿਆ?
ਬਾਈ ਭੇਜਿਆ ਕਿਹਨੇ? ਇਹ ਨਾਮ ਤਾਂ ਦੱਸ ਦਿਓ ਕਿਹਨੇ ਭੇਜਿਆ। ਕੋਈ ਜਵਾਬ ਹੀ ਨਹੀਂ। ਹੁਣ ਭੱਜ ਕੇ ਉੱਠ ਕੇ ਚਲੇ ਗਏ।
ਕੋਈ ਜਵਾਬ ਨਹੀਂ ਹੈ।
ਸੋ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਇਸ ਵਕਤ ਤੁਹਾਨੂੰ ਵਿਖਾ ਰਹੇ ਹਾਂ। ਸੋ chandigarh ਦੇ ਐਂਟਰੀ ਪੁਆਇੰਟਸ ਦੇ ਉੱਤੇ ਪੂਰੀ ਤਰ੍ਹਾਂ ਇਸ ਵਕਤ ਪੁਲਿਸ ਮੁਸਤੈਦ ਹੈ ਤੇ ਪੂਰੀ ਤਰ੍ਹਾਂ ਸੀਲ ਕੀਤੇ ਹੋਏ ਹੈ। ਇਹਦੇ ਬਾਵਜੂਦ ਵੀ ਇੱਥੇ ਕਿਸੇ ਨਾ ਕਿਸੇ ਤਰੀਕੇ ਨਾਲ ਸੰਗਤ ਪਹੁੰਚੀ ਹੋਈ ਹੈ। ਬਜ਼ੁਰਗ ਪਹੁੰਚੇ ਹੋਏ ਨੇ, ਨੌਜਵਾਨ ਪਹੁੰਚੇ ਹੋਏ ਨੇ ਤੇ ਇਹ ਕਿਹਾ ਜਾ ਰਿਹਾ ਕਿ Punjab police ਦੁਆਰਾ ਵੀ ਜਿਹੜਾ ਲਾਠੀ ਚਾਰਜ ਕੀਤਾ ਗਿਆ।
ਉਹ ਦੇਖੋ ਜੀ, ਉਹ Punjab police ਖੜੀ ਆ। ਭਾਈ, Punjab police ਕਿੱਥੇ ਹੈ?
ਆ ਵੀ Punjab police ਹੈ।
ਨਹੀਂ, ਇਹ ਤਾਂ chandigarh police ਹੈ, ਇਹਦਾ ਕੋਈ ਸਤਿਕਾਰ ਕਰਦਾ।
ਸਾਰੇ Punjab ਪੁਲਿਸ ਖੜੀ ਹੋ।
ਉਹ Punjab police ਖੜੀ। ਬਾਈ ਜੀ, ਤੁਸੀਂ ਪੰਜਾਬ ਤੋਂ ਆਏ ਹੋ ਨਾ? ਉਹ ਦੇਖੋ, Punjab police ਸਾਨੂੰ ਛਿੱਤਰ ਮਾਰਨ ਵਾਸਤੇ ਲਿਆਂਦੀ ਗਈ ਆ। ਬਾਈ, ਤੁਸੀਂ ਕਿਉਂ ਆਏ ਹੋ? ਭਗਵੰਤ ਮਾਨ ਤਾਂ ਕਹਿ ਰਹੇ ਸੀ ਸਾਰੇ ਰਸਤੇ ਖੋਲ੍ਹ ਤੇ, ਤੁਸੀਂ ਕਿਉਂ ਆਏ ਹੋ? ਮੈਨੂੰ ਜਵਾਬ ਤਾਂ ਦੇ ਦਿਓ ਕੋਈ। ਆ ਮੁੰਡਿਓ, ਆ Punjab police ਸਾਨੂੰ ਛਿੱਤਰ ਮਾਰਨ ਵਾਸਤੇ ਭੇਜੀ ਆ। ਬਾਈ, ਇਹ ਡਾਂਗ ਕਾਹਦੀ ਫੜੀ ਆ Punjab police ਦੇ ਵੱਲੋਂ?
ਇਹ Punjab police ਦੀ ਆ। ਆਹ ਦੇਖ ਬਾਈ ਦਾ ਡਾਂਗ ਫੜੀ ਹੋਈ ਆ।
ਤੁਹਾਡੀ ਨਹੀਂ ਨਹੀਂ, ਇੱਕ ਮਿੰਟ, ਤੁਹਾਡੀ ਗਲਤੀ ਨਹੀਂ ਆ, ਗਲਤੀ ਭਗਵੰਤ ਮਾਨ ਦੇ ਦੋਗਲੇ ਚਿਹਰੇ ਦੀ ਆ।
ਆਹ ਦੇਖੋ, ਇਹ ਭਗਵੰਤ ਮਾਨ ਨੇ ਭੇਜੇ ਹੋਏ, ਦੇਖ ਲਓ।
ਉਹ Punjab police ਦੀਆਂ ਸਾਡੀਆਂ ਭੈਣਾਂ ਬੈਠੀਆਂ।
ਆਹ ਦੇਖੋ, ਉਹ ਦੇਖੋ ਸਾਰੀ ਪੰਜਾਬ ਪੁਲਿਸ।
ਉਹ ਦੇਖੋ, ਹੁਣ ਮੂੰਹ ਉਧਰ ਨੂੰ ਕਰ ਲੈ। ਉਹ ਯਾਰੋ, Punjab police ਵਾੜੀ ਕਾਤੇ ਆ? Punjab police ਕਿਉਂ ਵਾੜੀ ਆ? ਉਹ ਦੇਖੋ, ਮੈਡਮਾਂ ਨੂੰ ਪੁੱਛ ਰਹੇ ਆ। ਆਓ ਮੈਡਮਾਂ, ਦੱਸੋ ਕਿਉਂ ਆਏ ਹੋ ਤੁਸੀਂ? ਮੈਮ, ਤੁਸੀਂ ਇੱਥੇ ਕਿਉਂ ਆਏ ਹੋ ਜੀ?
ਇੱਥੇ ਪਤਾ ਨਹੀਂ ਕੀ ਇੱਥੇ ਯੁੱਧ ਛਿੜਿਆ ਹੋਇਆ। ਆਹ ਦੇਖੋ ਸਰ, ਡੰਡੇ ਇਹਨਾਂ ਕੋਲ।
ਕੋਈ ਤਾਂ ਚੱਕਰ
ਆਹ ਦੇਖੋ ਡੰਡੇ ਇਹਨਾਂ ਦੇ ਕੋਲ, Punjab police ਵਾਲੇ ਕੋਲ। ਆਹ ਬੱਸ 'ਚ ਵੀ Punjab police ਬੈਠੀ ਹੈ।
ਭਾਈ, ਗਲਤੀ ਇਹਨਾਂ ਦੀ ਨਹੀਂ ਹੈਗੀ, ਗਲਤੀ ਮੁਲਾਜ਼ਮਾਂ ਦੀ ਨਹੀਂ, ਗਲਤੀ ਜਿਨ੍ਹਾਂ ਨੇ ਭੇਜਿਆ ਉਹਦੀ ਆ, ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦੀ ਗਲਤੀ ਆ।
ਆਹ ਦੇਖੋ, ਆਹ ਦੇਖੋ, ਆਹ ਪੂਰੀ ਬੱਸ Punjab police ਨਾਲ ਭਰੀ ਹੋਈ ਆ। ਦੇਖੋ।
ਭਗਵੰਤ ਮਾਨ ਦੇ ਦੋਗਲੇ ਚਿਹਰੇ।
ਸੋ Punjab University ਦੇ ਬਾਹਰ ਦੀਆਂ ਇਸ ਵਕਤ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ।
ਦੂਜੇ ਪਾਸੇ ਭਗਵੰਤ ਮਾਨ Punjab police ਲਾ ਰਿਹਾ। ਬਿਲਕੁਲ ਜੀ, ਬਿਲਕੁਲ। सर, एक तरफ भगवंत मान जी हमारी स्टेट, एक तरफ भगवंत मान जी बोल रहे हैं कि हम बच्चों के साथ हैं, दूसरी तरफ स्टेट ने हमें मारने के लिए Punjab police भेजी है। chandigarh police लगे, हमें उनसे कोई चक्कर नहीं, पर Punjab police क्यों लगी है यहाँ? यहाँ पर मेंबर पार्लियामेंट आके मगरमच्छ के आंसू रो रहे हैं और यहाँ Punjab police के हाथों में डंडे पकड़ाए जा रहे हैं कि पंजाब के बच्चों को मारो। हमें तो समझ ही नहीं आ रहा कि हम कहाँ जाएं साहब। ना हम घर के हैं ना घाट के हैं। chandigarh भी हमारा था, हमारी जमीन है, कांजी माजरे और सैनी माजरे की जमीन है यूनिवर्सिटी की। भगवंत मान जी स्टेटमेंट दे रहे हैं कि जी Punjab police का हम वाड़ेंगे नहीं। आज इनको डंडे मारे हमने, डंडे मारे हमको Punjab police ने। भाई, किधर डंडे लगे हैं? अरे Punjab police ने डंडे मारे इनके। और मतलब हम पंजाब की बात कर रहे हैं और Punjab police हमारे सिर फाड़ रही है।
ਸੋ ਬਜ਼ੁਰਗ ਜਿਹੜੇ ਨੇ ਚਿੱਟੀਆਂ ਦਾੜੀਆਂ ਵਾਲੇ ਬਾਬੇ, ਉਹ ਵੀ ਪਹੁੰਚੇ ਹੋਏ ਆ ਸਾਡੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਬਾਬਾ ਜੀ ਤੁਸੀਂ?
ਫਰੀਦਕੋਟ ਤੋਂ ਜੀ।
ਫਰੀਦਕੋਟ ਤੋਂ।
ਹਾਂਜੀ,
ਤੇ ਇੱਥੇ ਤਾਂ ਸਾਰੇ ਬਾਰਡਰ ਜਾਮ ਕੀਤੇ ਪਏ ਹੋਏ ਆ।
ਬਾਰਡਰ ਚੱਕ ਦਿਆਂਗੇ, ਅੱਗੇ ਖੋਲ ਦਿਆਂਗੇ, ਇਹ ਤਾਂ ਆਪਾਂ ਹੀ ਖੋਲਣੇ ਆ।
ਹਾਂ, ਠੀਕ ਹੈ,
ਠੀਕ ਹੈ ਨਾ? ਜਿੱਥੇ ਜਾਤ ਹੁੰਦੀ ਆ ਤੇ ਫਿਰ ਕਰਨਾ ਹੀ ਪੈਂਦਾ ਕੁਛ।
ਠੀਕ ਹੈ ਜੀ।
ਹਾਂਜੀ
ਸੋ ਬਜ਼ੁਰਗ ਪਹੁੰਚ ਚੁੱਕੇ ਆ, ਦੇਖੋ, ਜਿਨ੍ਹਾਂ ਨੇ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਕਿੰਨੇ ਇਸ ਤਰੀਕੇ ਦੇ ਸੰਘਰਸ਼ ਲੜੇ ਹੋਣੇ ਆ। ਮੈਂ ਕਿਹਾ ਜੀ, ਅੱਛਾ, ਉਹ ਲੀਡਰ ਨੇ ਤੁਹਾਡੇ? ਅੱਛਾ ਜੀ। ਤੋ ਹਰੀਆਂ ਪੱਗਾਂ ਕਿਸਾਨੀ ਦਾ ਪ੍ਰਤੀਕ। ਤੇ ਸਾਰੇ ਫਰੀਦਕੋਟ ਤੋਂ ਆ ਜੀ ਤੁਸੀਂ? ਫਰੀਦਕੋਟ ਤੋਂ, ਠੀਕ ਹੈ ਜੀ।
ਹਾਂਜੀ, ਅਮਰੀਕਾ।
ਸੋ ਇੱਕ ਵਾਰੀ ਅੰਦਰ ਚੱਲ ਕੇ ਗੱਲਬਾਤ ਕਰਾਂਗੇ।